ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube R K Numbardar boutique channel ਦੇ ਉੱਪਰ। ਸੋ ਜਿਹੜੀਆਂ ਭੈਣਾਂ ਆਪਣੇ ਚੈਨਲ ਤੇ ਨਵੀਆਂ ਆਈਆਂ ਨੇ, ਪਲੀਜ਼ ਸਬਸਕ੍ਰਾਈਬ ਕਰ ਲਓ, ਜੋ ਕਿ ਆਪਣੇ ਨੰਬਰਦਾਰ ਬਲੌਗ ਵਾਲੀ ਵੀਡੀਓਜ਼ ਦੇਖਦੇ ਨੇ। ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਆਪਣੇ ਬੁਟੀਕ ਵਾਲੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ। ਇਸ ਚੈਨਲ ਦੇ ਉੱਪਰ ਉੱਪਰ ਤੁਹਾਨੂੰ ਆਪਾਂ ਹਰ ਇੱਕ ਚੀਜ਼ ਜਿਹੜੀ ਤੁਹਾਡੇ ਅੱਗੇ ਕੰਮ ਆਉਣ ਵਾਲੀ ਹੈ, ਸਾਰੀ ਤੁਹਾਨੂੰ ਸ਼ੋਅ ਕਰਾਂਗੇ। ਜਿੱਦਾਂ ਕਿ ਹੁਣ ਦੇਖੋ, ਨੀਡਲ ਵਰਕ ਦਾ ਬਹੁਤ ਸਾਰਾ ਟ੍ਰੈਂਡ ਹੈਗਾ। ਬਹੁਤ ਸਾਰੇ ਨੀਡਲ ਵਰਕ ਵਾਲੇ ਸੂਟ ਨੇ ਜਿਹੜੇ ਆਪਾਂ ਰੈਡੀ ਕੀਤੇ ਨੇਗੇ, ਉਹਦੇ ਨਾਲ ਆਪਾਂ ਟਰੇਸ ਪੇਪਰ ਵੀ ਜਿਹੜੇ ਰੈਡੀ ਕਰ ਦਿਆਂਗੇ, ਠੀਕ ਹੈ ਜੀ। ਜੇਕਰ ਤੁਸੀਂ ਟਰੇਸ ਪੇਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲੇ, ਤਾਂ ਆਪਾਂ ਜਿਹੜੇ ਅੱਜ ਵਾਲੀ ਵੀਡੀਓ ਜਿਹੜੀ ਸਾਰੀ ਟਰੇਸ ਪੇਪਰਾਂ ਦੀ ਰਹੂਗੀ। ਸੋ ਇਸ ਇਹ ਵੀਡੀਓ ਆਪਾਂ ਨੰਬਰਦਾਰ ਬਲੌਗ ਚੈਨਲ ਦੇ ਉੱਤੇ ਵੀ ਪਾਈ ਹੋਈ ਹੈਗੀ, ਤੁਸੀਂ ਉੱਥੇ ਵੀ ਜਾ ਕੇ ਦੇਖ ਸਕਦੇ ਹੋ ਤੇ ਇਸ ਚੈਨਲ ਦੇ ਉੱਪਰ ਵੀ ਆਪਾਂ ਜ਼ਰੂਰ ਵੀਡੀਓ ਲੈ ਕੇ ਆਵਾਂਗੇ, ਕਿਉਂਕਿ ਇਸ ਚੈਨਲ ਤੇ ਭੈਣਾਂ ਨਵੀਆਂ ਨੇਗੀਆਂ ਬੁਟੀਕ ਵਾਲੇ ਚੈਨਲ ਦੇ ਉੱਪਰ, ਤਾਂ ਕਰਕੇ ਜਿਹੜੀ ਇਸ ਚੈਨਲ ਦੇ ਉੱਪਰ ਵੀਡੀਓ ਆਪਾਂ ਟਰੇਸ ਪੇਪਰ ਦੀ ਤੁਹਾਡੇ ਲਈ ਲੈ ਕੇ ਆਏ ਹਾਂ। ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਛਿੰਦੀ ਬੂਟੀ ਵਾਲੇ ਵੀ ਡਿਜ਼ਾਈਨ ਨੇ ਜਿਹੜੇ ਟਰੇਸ ਪੇਪਰ ਨੇ ਆਪਾਂ ਰੈਡੀ ਕੀਤੇ ਨੇਗੇ ਤੇ ਜਿਹੜੇ ਆਪਾਂ ਹੋਰ ਡਿਜ਼ਾਈਨ ਨੇ ਉਹ ਵੀ ਰੈਡੀ ਕੀਤੇ ਨੇਗੇ। ਇਹਨਾਂ ਡਿਜ਼ਾਈਨਾਂ ਦੀ ਆਪਾਂ ਪਿਕਸ ਵੀ ਪਿੱਛੇ ਲਾਵਾਂਗੇ, ਤੁਸੀਂ ਖੁਦ ਵੀ ਟਰੇਸ ਰੈਡੀ ਕਰਨਾ ਚਾਹੁੰਦੇ ਹੋ, ਖੁਦ ਵੀ ਕਰ ਸਕਦੇ ਹੋ। ਸੋ ਜੇ ਤੁਸੀਂ ਆਪਣੇ ਕੋਲੋਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਜੇ ਹੁਣ ਤੁਸੀਂ ਇੱਕ ਦਾ ਜੋ ਦੋ ਪੀਸਾਂ ਦੇ ਆਰਡਰ ਦੋਗੇ, ਉਹ ਆਪਾਂ ਨਹੀਂ ਰੈਡੀ ਕਰਕੇ ਦੇ ਸਕਦੇ। ਘੱਟ ਤੋਂ ਘੱਟ ਆਪਾਂ ਨੂੰ ਛੇ ਤੋਂ ਸੱਤ ਪੀਸਾਂ ਤੋਂ ਸਟਾਰਟਿੰਗ ਹੈ ਜੀ। ਡੇਢ ਸੌ, ਇੱਕ ਸੌ ਵੀਹ, ਦੋ ਸੌ ਤੱਕ ਜਿਹੜਾ ਟਰੇਸ ਪੇਪਰ ਦਾ ਡਿਜ਼ਾਈਨ ਹੈ ਜੀ, ਹੈਵੀ ਭਾਰੀ ਦੇ ਅਕੋਰਡਿੰਗ। ਜੋ ਵੀ ਹਲਕਾ ਡਿਜ਼ਾਈਨ ਹੈ ਤਾਂ ਉਹਦਾ ਪ੍ਰਾਈਜ਼ ਹੈ ਜਿਹੜਾ ਇੱਕ ਸੌ ਵੀਹ ਤੋਂ ਸਟਾਰਟਿੰਗ ਹੈ ਅਤੇ ਜਿਹੜਾ ਹੈਵੀ ਡਿਜ਼ਾਈਨ ਹੈਗਾ ਉਹ ਦੋ ਸੌ ਤੋਂ ਪਲੱਸ ਵੀ ਹੋ ਸਕਦਾ, ਠੀਕ ਹੈ ਜੀ। ਅਤੇ ਤੁਹਾਨੂੰ ਪ੍ਰਾਈਜ਼ ਆਪਾਂ ਨਾਲ ਦੀ ਨਾਲ ਦੱਸਦੇ ਜਾਈਏ, ਤਾਂ ਕਰਕੇ ਭੈਣਾਂ ਕਈ ਵਾਰ ਟਰੇਸ ਦੀ ਸਕਰੀਨਸ਼ਾਟ ਭੇਜ ਕੇ ਪ੍ਰਾਈਜ਼ ਪੁੱਛਦੀਆਂ ਨੇ। ਇਕੱਲੇ ਇਕੱਲੇ ਦਾ ਆਪਾਂ ਪ੍ਰਾਈਜ਼ ਤੁਹਾਨੂੰ ਨਹੀਂ ਪੁੱਛ ਦੱਸ ਸਕਦੇ, ਕਿਉਂਕਿ ਆਪਾਂ ਤੁਹਾਨੂੰ ਬਸ ਇੱਦਾਂ ਇੱਕ ਹਿੰਟ ਜਿਹਾ ਦੇ ਦਿੰਦੇ ਵੀ ਇੱਕ ਸੌ ਵੀਹ ਤੋਂ ਟਰੇਸ ਪੇਪਰ ਜਿਹੜਾ ਰੈਡੀ ਹੋਊਗਾ, ਹਲਕਾ ਡਿਜ਼ਾਈਨ ਹੋਊਗਾ। ਜਿਹੜਾ ਹੈਵੀ ਡਿਜ਼ਾਈਨ ਹੋਊਗਾ ਉਹ ਦੋ ਸੌ ਤੋਂ ਪਲੱਸ ਹੈ ਜੀ, ਢਾਈ ਸੌ ਤੱਕ ਟਰੇਸ ਪੇਪਰ ਨੇ ਜਿਹੜੇ ਤਿਆਰ ਹੁੰਦੇ ਨੇਗੇ। ਸੋ ਜਿਨ੍ਹਾਂ ਦੇ ਵਿੱਚ ਆਪਾਂ ਤੁਹਾਨੂੰ ਨੈਕ ਦਾ ਡਿਜ਼ਾਈਨ ਹੈਗਾ, ਉਹ 'ਚ ਨੈਕ ਦਾ ਡਿਜ਼ਾਈਨ ਅਲੱਗ ਤੋਂ ਬਣਾ ਕੇ ਦੇਵਾਂਗੇ, ਜੋ ਕਿ ਬੂਟੀ ਦਾ ਡਿਜ਼ਾਈਨ ਹੈ ਬੂਟੀ ਦਾ ਅਲੱਗ ਤੋਂ ਬਣਾ ਕੇ ਦੇਵਾਂਗੇ, ਜਿਹੜਾ ਬਾਜੂ ਦਾ ਡਿਜ਼ਾਈਨ ਹੈ ਬਾਜੂ ਦਾ ਅਲੱਗ ਤੋਂ ਬਣਾ ਕੇ ਦੇਵਾਂਗੇ। ਦੇਖੋ, ਜਿਹੜਾ ਬਾਜੂ ਦਾ ਡਿਜ਼ਾਈਨ ਹੈ, ਬਾਟਮ ਦਾ ਡਿਜ਼ਾਈਨ ਸੇਮ ਰਹੂਗਾ। ਜੇਕਰ ਤੁਸੀਂ ਘੇਰੇ ਦਾ ਡਿਜ਼ਾਈਨ ਵੀ ਕਰਵਾਉਣਾ ਹੈਗਾ, ਜੇ ਘੇਰੇ ਦਾ ਡਿਜ਼ਾਈਨ ਵੀ ਹੈਗਾ ਸਾਨੂੰ ਭੇਜ ਦਿਓ ਤੁਸੀਂ, ਉਹ ਵੀ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਡਿਜ਼ਾਈਨ ਦੇ ਅਕੋਰਡਿੰਗ ਹੈ ਜਿਹੜੀ ਉਹਦੀ ਪੇਮੈਂਟ ਰਹੂਗੀ ਅਤੇ ਜਿਹੜਾ ਅਲੱਗ-ਅਲੱਗ ਡਿਜ਼ਾਈਨ ਆਪਾਂ ਤੁਹਾਨੂੰ ਅਲੱਗ-ਅਲੱਗ ਬਣਾ ਕੇ ਦੇਵਾਂਗੇ। ਤੁਹਾਨੂੰ ਇਸ ਤਰ੍ਹਾਂ ਨਹੀਂ ਹੈਗਾ ਵੀ ਘੇਰੇ ਦੇ ਡਿਜ਼ਾਈਨ ਦੇ ਵਿੱਚ ਤੁਸੀਂ ਬਾਜੂ ਦਾ ਤਿਆਰ ਕਰ ਲਿਓ। ਜੇ ਬਾਜੂ ਦਾ ਡਿਜ਼ਾਈਨ ਅਲੱਗ ਦਿੱਤਾ ਹੋਇਆ ਤਾਂ ਆਪਾਂ ਬਾਜੂ ਦਾ ਡਿਜ਼ਾਈਨ ਜਿਹੜਾ ਅਲੱਗ ਤੋਂ ਰੈਡੀ ਕਰਕੇ ਦੇਵਾਂਗੇ। ਜਿਹੜੀ ਅੱਜ ਵਾਲੀ ਵੀਡੀਓ ਆਪਣੀ ਸਾਰੇ ਟਰੇਸ ਪੇਪਰਾਂ ਦੀ ਹੀ ਰਹੂਗੀ। ਇਹ ਵਾਲੇ ਡਿਜ਼ਾਈਨ ਨੇ ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਛਿੰਦੀ ਬੂਟੀ ਵਾਲੇ ਨੇ। ਚਲੋ ਜੀ, ਜੇ ਤੁਸੀਂ ਆਪਣੇ ਟਰੇਸ ਪੇਪਰ ਤੋਂ ਦੇਖ ਕੇ ਖੁਦ ਟਰੇਸ ਰੈਡੀ ਕਰਨਾ ਚਾਹੁੰਦੇ ਹੋ, ਤੁਸੀਂ ਖੁਦ ਵੀ ਕਰ ਸਕਦੇ ਹੋ, ਪਰ ਇਹਦੇ ਲਈ ਜਿਹੜਾ ਤੁਸੀਂ ਕਾਗਜ਼ ਹੈਗਾ ਇਹ ਵਾਲਾ ਕਾਗਜ਼ ਹੀ ਯੂਜ਼ ਕਰਿਓ ਅਤੇ ਜਿਹੜਾ ਦੂਜਾ ਪੇਪਰ ਹੁੰਦਾ ਹੈਗਾ ਉਹ ਥੋੜ੍ਹਾ ਜਿਹਾ ਫਟ ਜਾਂਦਾ ਹੈਗਾ। ਅਤੇ ਇੱਕ ਭੈਣਾਂ ਪੁੱਛਦੀਆਂ ਸੀਗੀਆਂ ਕਿ ਤੁਸੀਂ ਡਾਰਕ ਕਲਰ ਦੇ ਉੱਤੇ ਕਿਹੜਾ ਮਤਲਬ ਯੂਜ਼ ਕਰਦੇ ਹੋਗੇ, ਸਪਾਰਕਲ ਯੂਜ਼ ਕਰ ਦਾਂਗੇ ਆਪਾਂ। ਡਾਰਕ ਕਲਰ ਦੇ ਉੱਤੇ ਸਪਾਰਕ ਯੂਜ਼ ਕਰਦੇ ਹਾਂ, ਜੋ ਕਿ ਸਿਲਵਰ ਸਪਾਰਕ ਹੁੰਦਾ ਹੈਗਾ, ਚੂਨਾ ਵੀ ਕਹਿ ਦਿੰਦੇ ਉਹਨੂੰ, ਸਪਾਰਕਲ ਵੀ ਕਹਿ ਦਿੰਦੇ ਹੈਗੇ। ਤੁਸੀਂ ਉਹ ਡਾਰਕ ਕਲਰ ਦੇ ਉੱਤੇ ਯੂਜ਼ ਕਰਿਓ ਅਤੇ ਲਾਈਟ ਕਲਰ ਦੇ ਉੱਤੇ ਜਿਹੜਾ ਸੁੱਕਾ ਲਾਜ਼ਵਰ ਹੁੰਦਾ, ਜੋ ਕਿ ਆਪਾਂ ਵਾਈਟ ਕੱਪੜਿਆਂ ਨੂੰ ਦਿੰਦੇ ਹੈਗੇ ਲਾਜ਼ਵਰ ਸੁੱਕਾ, ਅਤੇ ਉਹ ਯੂਜ਼ ਕਰਿਓ। ਬਾਕੀ ਤੁਸੀਂ ਮਸ਼ੀਨ ਦਾ ਆਇਲ ਪਾ ਸਕਦੇ ਹੋ। ਮਸ਼ੀਨ ਦੇ ਆਇਲ ਨਾਲ ਜਿਹੜਾ ਹੈਗਾ ਖਿੰਡਦਾ ਨਹੀਂ ਹੈਗਾ ਜ਼ਿਆਦਾ, ਪਰ ਤੁਸੀਂ ਜਦੋਂ ਲਾਜ਼ਵਰ ਨੂੰ ਤੁਸੀਂ ਲਿਕੁਇਡ ਕਰਨਾ ਜਿਹੜਾ ਉਹ ਗਿੱਲਾ ਬਣਾਉਣਾ ਹੈਗਾ, ਉਹ ਜਮੀ ਸੁੱਕਾ ਰੱਖਣਾ, ਜ਼ਿਆਦਾ ਤੇਲ ਉਹਦੇ ਵਿੱਚ ਨਹੀਂ ਪਾਉਣਾ ਹੈਗਾ। ਤੇਲ ਮਤਲਬ ਉਹਦੇ ਵਿੱਚ ਨੁੱਚੜਨਾ ਨਹੀਂ ਚਾਹੀਦਾ ਹੈਗਾ। ਵੈਸੇ ਆਪਾਂ ਇੱਕ ਵੀਡੀਓ ਵੀ ਬਣਾਈ ਹੋਈ ਹੈਗੀ ਸੂਟ ਦੇ ਟਰੇਸ 'ਤੇ ਛਾਪਣ ਦੀ। ਚਲੋ ਜੀ, ਆਪਾਂ ਕੋਸ਼ਿਸ਼ ਕਰਾਂਗੇ ਆਪਾਂ ਹੋਰ ਵੀ ਤੁਹਾਡੇ ਲਈ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਈਏ, ਪਰ ਥੋੜ੍ਹਾ ਜਿਹਾ ਜ਼ਿਆਦਾ ਬਿਜੀ ਰਹਿਣ ਕਰਕੇ ਹੁਣ ਥੋੜ੍ਹੀ ਜਿਹੀ ਵੀਡੀਓ ਨੇ ਜਿਹੜੀਆਂ ਘੱਟ ਆਉਂਦੀਆਂ ਨੇਗੀਆਂ, ਪਰ ਆਪਾਂ ਵੀਡੀਓ ਡੇਲੀ ਲੈ ਕੇ ਆਉਂਦੇ ਜੀ। ਸ਼ਾਮ ਨੂੰ ਆਰ ਕੇ ਨੰਬਰਦਾਰ ਬਲੌਗ ਚੈਨਲ ਦੇ ਉੱਪਰ ਆਪਣੀ ਵੀਡੀਓ ਪਬਲਿਕ ਹੁੰਦੀ ਹੈ ਅੱਠ ਤੋਂ ਸਾਢੇ ਅੱਠ ਦੇ ਵਿੱਚ ਵਿੱਚ, ਅਤੇ ਜੋ ਨੰਬਰਦਾਰ ਬਲੌਗ ਚੈਨਲ ਹੈ ਜੀ, ਉਸ 'ਤੇ ਆਪਣੀ ਵੀਡੀਓ ਆਉਂਦੀ ਹੈਗੀ ਅੱਠ ਤੋਂ ਸਾਢੇ ਅੱਠ ਦੀ ਸਵੇਰ ਦੀ। ਟਾਈਮ ਹੈਗਾ ਸੇਮ ਰਹੂਗਾ ਜੀ, ਟਾਈਮਿੰਗ ਅੱਠ ਤੋਂ ਸਾਢੇ ਅੱਠ ਦੇ ਵਿੱਚ ਦੋਨੇ ਚੈਨਲ 'ਤੇ ਆਪਣੀ ਵੀਡੀਓ ਆਉਂਦੀ ਹੈ, ਪਰ ਇੰਨਾ ਫਰਕ ਹੈ ਕਿ ਇਸ ਚੈਨਲ ਦੇ ਉੱਪਰ ਆਪਣੀ ਸ਼ਾਮ ਨੂੰ ਵੀਡੀਓ ਮਿਲਿਆ ਕਰੂਗੀ ਤੁਹਾਨੂੰ, ਅਤੇ ਜਿਹੜੀ ਨੰਬਰਦਾਰ ਬਲੌਗ ਚੈਨਲ ਹੈ ਉਸ 'ਤੇ ਸਵੇਰੇ ਵੀਡੀਓ ਮਿਲਿਆ ਕਰੂਗੀ। ਪਲੀਜ਼ ਦੋਨੇ ਚੈਨਲਾਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਸਪੋਰਟ ਕਰੋ। ਅਤੇ ਇਹ ਵਾਲਾ ਹੈਗਾ ਜੀ, ਦੇਖੋ ਤੁਸੀਂ ਘੇਰ ਦਾ ਡਿਜ਼ਾਈਨ, ਅਤੇ ਤੁਸੀਂ ਨੈਕ 'ਤੇ ਵੀ ਬਣਾ ਸਕਦੇ ਹੋ ਦੋਨੇ ਸਾਈਡ 'ਤੇ, ਅਤੇ ਉਹ ਤੁਸੀਂ ਵਿਚਾਲੋਂ ਨੈਕ ਦੇ ਅਕੋਰਡਿੰਗ ਤੁਸੀਂ ਸਕਿੱਪ ਕਰ ਸਕਦੇ ਹੋ। ਤੁਸੀਂ ਨੈਕ ਜਦੋਂ ਬਣਾਓਗੇ, ਨੈਕ ਦਾ ਜਿਹੜਾ ਨਾਪ ਹੋਊਗਾ ਉਹ ਬਣਾ ਕੇ ਤੁਸੀਂ ਸਕਿੱਪ ਕਰ ਸਕਦੇ ਹੋ। ਜਿਹੜਾ ਇਹ ਵਾਲਾ ਹੈਗਾ ਜੀ, ਇਹ ਵੀ ਨੈਕ ਦਾ ਡਿਜ਼ਾਈਨ ਹੈਗਾ ਇਸੇ ਦਾ। ਅਤੇ ਬਾਕੀ ਜਿਹੜਾ ਅਗਲਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਜੀ, ਇਹ ਘੇਰੇ ਦਾ ਡਿਜ਼ਾਈਨ ਹੈ। ਦੋ ਹੀ ਘੇਰਾਂ ਦੇ ਡਿਜ਼ਾਈਨ ਨੇਗੇ, ਅਲੱਗ-ਅਲੱਗ ਡਿਜ਼ਾਈਨ ਨੇ, ਅਤੇ ਇਹ ਘੇਰਾ ਅਲੱਗ ਹੈ ਅਤੇ ਇਹ ਘੇਰਾ ਅਲੱਗ ਹੈ ਨੀਚੇ ਵਾਲਾ, ਠੀਕ ਹੈ ਜੀ। ਇਹਦੇ ਨਾਲ ਵੀ ਆਪਾਂ ਜਿਹੜੇ ਬਾਜ਼ੂ ਨੇਗੇ ਉਹ ਰੈਡੀ ਕੀਤੇ ਨੇਗੇ। ਇਹ ਵਾਲੇ ਉੱਪਰਲੇ ਦੇ ਬਾਜ਼ੂ ਨੇ, ਅਤੇ ਇਹਦਾ ਜਿਹੜਾ ਉੱਪਰਲੇ ਦਾ ਬਾਜ਼ੂ ਉਹ ਵੀ ਆਪਾਂ ਨਾਲ ਰੈਡੀ ਕੀਤਾ ਗਾ, ਠੀਕ ਹੈ ਜੀ। ਇਹ ਵਾਲੇ ਹੁਣ ਤੁਸੀਂ ਤਿੰਨੇ ਫਲਾਵਰ ਕੱਟ ਕੇ ਜਿਵੇਂ ਤੁਸੀਂ ਬਾਜੂ 'ਤੇ ਬਣਾ ਸਕਦੇ ਹੋਗੇ, ਬੋਟਮ 'ਤੇ ਬਣਾ ਸਕਦੇ ਹੋ। ਇਹ ਵਾਲਾ ਇਸ ਤਰ੍ਹਾਂ ਰੈਡੀ ਹੋਇਆ ਜੀ, ਇਹ ਵਾਲਾ ਇਹਦੀ ਬਾਜੂ ਦਾ ਡਿਜ਼ਾਈਨ ਆ ਗਿਆ, ਠੀਕ ਹੈ ਜੀ। ਅਤੇ ਚਲੋ ਜੀ, ਤੁਸੀਂ ਆਪਣੇ ਕੋਲ ਟਰੇਸ ਪੇਪਰ ਜੇ ਔਡਰ ਦੇਣਾ ਚਾਹੁੰਦੇ ਹੋ, ਇਹ ਵਾਲਾ ਇਹਦਾ ਨੈਕ ਦਾ ਡਿਜ਼ਾਈਨ ਹੋ ਗਿਆ। ਅਤੇ ਤੁਹਾਨੂੰ ਦੱਸਿਆ ਹੈਗਾ ਵੀ ਆਪਾਂ ਜਿਹੜਾ ਨੈਕ ਦਾ ਡਿਜ਼ਾਈਨ ਹੈ, ਜੇ ਤੁਹਾਨੂੰ ਕਿਸੇ ਦੇ ਵਿੱਚ ਬੂਟੀ ਬਣੀ ਹੋਈ ਹੈ ਤਾਂ ਬੂਟੀ ਦਾ ਡਿਜ਼ਾਈਨ ਵੀ ਆਪਾਂ ਤੁਹਾਨੂੰ ਨਾਲ ਅਲੱਗ ਕਰਕੇ ਦੇਵਾਂਗੇ, ਕਿਉਂਕਿ ਜੇ ਫਰੰਟ ਦੇ ਉੱਤੇ ਬੂਟੀ ਬਣਾਉਣੀ ਹੈ ਤਾਂ ਤੁਸੀਂ ਇਹਦੇ ਵਿੱਚ ਬਣਾ ਸਕਦੇ ਹੋਗੇ, ਇਸ ਡਿਜ਼ਾਈਨ ਦੇ ਨਾਲ ਬਣਾ ਸਕਦੇ ਹੋ। ਇਹਦੇ ਵਿੱਚ ਜਿਹੜੀਆਂ ਤੁਸੀਂ ਮੋਰੀਆਂ ਕਰਨੀਆਂ, ਜ਼ਿਆਦਾ ਸਪੇਸ ਨਾਲ ਮੋਰੀਆਂ ਨਹੀਂ ਕਰਨੀਆਂ ਹੈਗੀਆਂ, ਤੁਸੀਂ ਮੋਰੀਆਂ ਕਰਨੀਆਂ ਨੇ ਸਿਰਫ ਤਰਪਾਈ ਵਾਲੀ ਸੂਈ ਨਾਲ, ਅਤੇ ਜ਼ਿਆਦਾ ਸਪੇਸ ਵੀ ਨਹੀਂ ਦੇਣੀ ਹੈਗੀ। ਮੈਂ ਤੁਹਾਨੂੰ ਇਹੀ ਸਲਾਹ ਦਊਂਗੀ ਕਿ ਜੇ ਤੁਸੀਂ ਭੈਣੋ ਵੀ ਸੂਟ ਵਰਕ ਵਧੀਆ ਕਰਨਾ ਚਾਹੁੰਦੇ ਹੋ ਆਪਣਾ ਸੂਟ, ਤਾਂ ਤੁਸੀਂ ਟਰੇਸ ਪੇਪਰ ਜ਼ਰੂਰ ਔਡਰ ਕਰਿਓ, ਕਿਉਂਕਿ ਟਰੇਸ ਪੇਪਰ ਦੇ ਅਕੋਰਡਿੰਗ ਜੇ ਆਪਾਂ ਸੂਟ ਵਰਕ ਕਰਦੇ ਹਾਂ ਤਾਂ ਬਹੁਤ ਹੀ ਫਿਨਿਸ਼ਿੰਗ ਨਾਲ, ਬਹੁਤ ਹੀ ਸਫਾਈ, ਬਾਕੀ ਇੱਕ ਜੁੱਕਾ ਹੀ ਸਾਰਾ ਹੁੰਦਾ ਹੈਗਾ ਜੇ ਆਪਾਂ ਪੈਨਸਲ ਨਾਲ ਜਾਂ ਪੈਨ ਨਾਲ ਡਰੋ ਕਰਦੇ ਹਾਂ। ਅਤੇ ਵੈਸੇ ਤਾਂ ਦੇਖੋ ਹੁਣ ਇੱਕ ਮਿਊਜ਼ਿਕ ਪਿੰਨ ਚੱਲਿਆ ਹੈਗਾ ਪੈ, ਉਹਦੇ ਨਾਲ ਆਪਾਂ ਡਰੋ ਕਰਕੇ ਆਪਾਂ ਬਣਾ ਸਕਦੇ ਹਾਂ, ਪਰ ਉਹ ਸਿਰਫ ਜੇ ਆਪਾਂ ਆਪਣੇ ਹੀ ਸੂਟ ਰੈਡੀ ਕਰਨੇ ਉਹਦੇ ਉੱਤੇ ਯੂਜ਼ ਕਰ ਸਕਦੇ ਹਾਂ, ਕਿਉਂਕਿ ਉਹਦੇ ਉੱਤੇ ਤੁਸੀਂ ਟਰੇਸ ਪੇਪਰ ਦੇ ਪੈਸੇ ਨਾ ਲਗਾਓ। ਜੇਕਰ ਤੁਸੀਂ ਵੀ ਵਰਕ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਕਿਸੇ ਬੁਟੀਕ ਵਾਲੀ ਭੈਣ ਦਾ ਜਾਂ ਜਿਵੇਂ ਵੀ ਲਾ ਲਓ ਤੁਸੀਂ ਵਰਕ ਕਰਨਾ ਚਾਹੁੰਦੇ ਹੋ ਕਿਸੇ ਦਾ, ਤਾਂ ਤੁਸੀਂ ਟਰੇਸ ਪੇਪਰ ਜ਼ਰੂਰ ਔਡਰ ਕਰਿਓ, ਕਿਉਂਕਿ ਟਰੇਸ ਪੇਪਰ ਨਾਲ ਤੁਹਾਨੂੰ ਕੋਈ ਵੀ ਕੰਪਲੇਂਟ ਨਹੀਂ ਆਊਗੀ, ਤੁਹਾਨੂੰ ਵਰਕ ਹੈ ਜਿਹੜਾ ਸਾਫ਼ ਸੁਥਰਾ ਵਧੀਆ ਹੋਊਗਾ। ਬਾਕੀ ਚਲੋ ਜੀ, ਇਹ ਵਾਲਾ ਦੇਖੋ ਤੁਸੀਂ ਘੇਰ ਦਾ ਡਿਜ਼ਾਈਨ ਵੀ ਹੈਗਾ, ਘੇਰ ਦਾ ਕਰ ਸਕਦੇ ਹੋ ਤੁਸੀਂ, ਚਾਕਾਂ 'ਤੇ ਵੀ ਡਿਜ਼ਾਈਨ ਆ ਜਾਊਗਾ। ਜੇ ਤੁਸੀਂ ਗਲੇ 'ਤੇ ਬਣਾਉਣਾ ਚਾਹੁੰਦੇ ਤਾਂ ਤੁਸੀਂ ਇੱਕ ਫਲਾਵਰ ਵਿੱਚੋਂ ਸਕਿੱਪ ਕਰ ਸਕਦੇ ਹੋ, ਦੋ ਸਕਿੱਪ ਹੋਣਗੇ ਜੀ, ਕਿਉਂਕਿ ਇੰਨਾ ਨੈਕ ਚੌੜਾ ਨਹੀਂ ਹੁੰਦਾ ਹੈਗਾ। ਨੈਕ ਦਾ ਜਿਹੜਾ ਆਪਾਂ ਨਾਪ ਹੈਗਾ ਉਹ ਰੱਖਦੇ ਹੁੰਦੇ ਆ ਜੀ ਦਸ ਦੇ ਵਿੱਚ, ਤਾਂ ਦਸ ਦੀ ਚੌੜਾਈ ਦੇ ਵਿੱਚ ਤਾਂ ਆਪਾਂ ਨੈਕ ਦਾ ਵਰਕ ਕਰਦੇ ਹਾਂ, ਅਤੇ ਜਿਹੜੀ ਨੈਕ ਦੀ ਲੈਂਥ ਹੋਊਗੀ ਉਹ ਆਪਾਂ ਕਰਦੇ ਹਾਂ ਜੀ ਗਿਆਰਾਂ ਤੋਂ ਬਾਰਾਂ ਇੰਚ। ਇੱਕ ਆਪਾਂ ਵੀਡੀਓ ਵੀ ਲੈ ਕੇ ਆਵਾਂਗੇ। ਭੈਣਾਂ ਮੈਸੇਜ ਬਹੁਤ WhatsApp 'ਤੇ ਕਰਦੀਆਂ ਨੇ ਵੀ ਤੁਸੀਂ ਜਿਹੜੀ ਇਹਦੀ ਛਪਾਈ ਉੱਪਰੋਂ ਕਿੰਨਾ ਰੱਖਦੇ ਹੋ ਜੀ, ਨੈਕ ਦਾ ਡਿਜ਼ਾਈਨ ਕਿੰਨਾ ਰੱਖਦੇ ਹੋਗੇ, ਲੰਬਾਈ ਕਿੰਨੀ ਰੱਖਦੇ ਹੋ, ਚੌੜਾਈ ਕਿੰਨੀ ਰੱਖਦੇ ਹੋ, ਕਿਸ ਤਰ੍ਹਾਂ ਜਿਹੜਾ ਟਰੇਸ ਨੈਕ ਦਾ ਬਣਦਾ ਹੈਗਾ, ਕਿਸ ਤਰ੍ਹਾਂ ਵਰਕ ਬਣਦਾ ਹੈਗਾ ਇਹਦਾ।
ਜ਼ਰੂਰ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਵਾਂਗੇ। ਹਾਲੇ ਥੋੜ੍ਹਾ ਜਿਹਾ ਬਿਜ਼ੀ ਹੈਗੇ, ਤਾਂ ਕਰਕੇ ਥੋੜ੍ਹੀ ਜਿਹੀ ਵੀਡੀਓ ਕਣੀ ਥੋੜ੍ਹਾ ਜਿਹਾ ਧਿਆਨ ਜਿਹਾ ਘੱਟ ਹੈਗਾ ਇਸ 'ਚ। ਅਤੇ ਚਲੋ ਜੀ, ਬਾਕੀ ਆਪਾਂ ਇਹ ਵਾਲਾ ਦੇਖੋ, ਇਹ ਵੀ ਨੈਕ ਦਾ ਡਿਜ਼ਾਈਨ ਹੈ। ਇਹ ਵੀ ਜਿਹੜਾ ਡਿਜ਼ਾਈਨ ਹੈ ਬਹੁਤ ਸੋਹਣਾ ਹੈਗਾ। ਇਹ ਫਲਾਵਰ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ ਇਹ ਵਾਲਾ ਡਿਜ਼ਾਈਨ। ਜਦੋਂ ਅਸੀਂ ਸ਼ੁਰੂ ਤੋਂ ਵਰਕ ਕਰਨ ਲੱਗੇ ਸੀ, ਸ਼ੁਰੂ ਤੋਂ ਤੋਂ ਇਹ ਡਿਜ਼ਾਈਨ ਅਸੀਂ ਸ਼ੁਰੂ ਤੋਂ ਕਰਿਆ ਸੀ ਅਤੇ ਐਂਡ ਤੱਕ ਹੀ ਇਹ ਡਿਜ਼ਾਈਨ ਹਾਲੇ ਚੱਲ ਹੀ ਰਿਹਾ ਹੈਗਾ। ਬਾਕੀ ਐਂਡ ਤਾਂ ਇਸ ਡਿਜ਼ਾਈਨ ਦੇ ਹੈ ਹੀ ਨਹੀਂ ਜੀ। ਬੁਲੀਅਨ ਫਲਾਵਰ ਦੇ ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਆਪਾਂ ਰੈਡੀ ਕਰ ਚੁੱਕੇ ਹਾਂ ਅਤੇ ਨਵੇਂ ਨਵੇਂ ਡਿਜ਼ਾਈਨ ਹੋ ਕੇ ਰੈਡੀ ਹੋਰ ਹੋਰ ਆਈ ਜਾਂਦੇ ਨੇਗੇ ਅਤੇ ਹਲੇ ਵੀ ਇਹਨਾਂ ਦਾ ਟਰੈਂਡ ਬਹੁਤ ਜ਼ਿਆਦਾ ਹੈ। ਚਲੋ ਜੀ, ਅੱਜ ਦੀ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਭੈਣਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਆਪਾਂ ਹੁਣ ਨਵੀਂ ਵੀਡੀਓ ਦੇ ਨਾਲ, ਤੁਹਾਨੂੰ ਸੋਹਣੇ ਸੋਹਣੇ ਡਿਜ਼ਾਈਨ ਦਿਖਾਉਂਦੇ ਹਾਂ ਅਤੇ ਵਰਕ ਵਾਲੇ ਸੂਟ ਦਿਖਾਉਂਦੇ ਹਾਂ। ਅਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰਕੇ ਜੋ ਆਪਣੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਜੇ ਤੁਸੀਂ ਵਰਕ ਸਿੱਖਣਾ ਚਾਹੁੰਦੇ ਹੋ ਤਾਂ ਵੀ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਆਪਾਂ ਤੁਸ ਤੁਹਾਡੇ ਕਮੈਂਟਾਂ ਦੇ ਅਨੁਸਾਰ ਅੱਗੇ ਆਪਣੀ ਜਿਹੜੀ ਅਗਲੀ ਵੀਡੀਓ ਜ਼ਰੂਰ ਆਊਗੀ। ਅਤੇ ਚਲੋ ਜੀ, ਟਰੇਸ ਪੇਪਰ ਜੇ ਤੁਸੀਂ ਰੈਡੀ ਕਰਵਾਉਣੇ ਨੇ ਤਾਂ ਆਪਣਾ WhatsApp number screen ਦੇ ਉੱਪਰ ਹੈਗਾ, ਤੁਸੀਂ ਇਹ 'ਤੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮਿਲਦੇ ਨਵੀਂ ਵੀਡੀਓ ਦੇ ਨਾਲ।